ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਮੱਝਾਂ ਤੇ ਇੱਕ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ। ਬਾਕੀ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਂ ਦੱਸ ਦਿਓ ਇੱਕ ਵਾਰੀ ਫਿਰ ਆਪਣਾ,
ਨਾਮ ਕਮਲ ਜੇ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਜੇ, ਇੱਥੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਕਿਤੇ ਮਹਾਦਰਸ਼ਨ ਹੋਏ ਤੁਹਾਡੇ ਘਰੇ।
ਹਾਂਜੀ ਹਾਂਜੀ। ਇੱਕ ਇਦਾਂ ਹੀ ਬਾਹਰ ਅੰਦਰ ਚੱਲ ਜਾਈਦਾ ਸੀ, ਤੁਹਾਡੇ ਨਾਲ ਟੱਕਰੇ ਨਹੀਂ ਹੁੰਦੇ।
ਹੁਣ ਜ਼ਿਆਦਾ ਰਾਜ ਜ਼ਿਆਦਾ ਰਾਜਨੀਤੀ 'ਚ ਰਹਿੰਦੇ ਜੇ ਹੁਣ।
ਇੱਕ ਤੁਸੀਂ ਵਾਰੀ ਬੜੀ ਲੇਟ ਲਾਉਂਦੇ ਜੇ ਤੇ ਸਾਢੇ ਤਿੰਨ ਵਜੇ ਆ ਸ਼ਾਮਾਂ ਪਵਾਤੀਆਂ।
ਵਾਰੀ ਹੁਣ ਤੁਹਾਨੂੰ ਪਤਾ ਹੁਣ ਦਿਨ ਥੋੜੇ ਛੋਟੇ ਹੋ ਗਏ ਆ, ਸਿਆਲੀ ਦਿਨ ਹੋ ਗਏ ਆ।
ਹਾਂਜੀ ਹਾਂਜੀ, ਇਹ ਤੇ ਹੈ, ਛੋਟੇ ਛੋਟੇ ਦੇਣੇ ਆ।
ਹਾਂਜੀ ਹਾਂਜੀ। ਤੇ ਚਲੋ ਫਿਰ ਪਹਿਲਾਂ ਕਿਹੜੀ ਵਿਖਾ ਦਈਏ?
ਪਹਿਲਾਂ ਮੱਝ ਵਿਖਾ ਦਿਓ, ਤਾਜੀ ਸੂਈ ਆ, ਕੱਟਾ ਇਹਦੇ ਮਗਰ, ਬਹੁਤ ਚੰਗੀ ਮੱਝ ਆ ਦੁੱਧ ਵਾਲੀ।
ਠੀਕ ਹੈ ਜੀ। ਆ ਥਾਨ ਇਹਦੇ ਕਰੀ ਦੇਖ ਸਕਦੇ ਲਾਗੇ ਤੋਂ। ਕਿੰਨੇ ਦਿਨਾਂ ਦੀ ਸੂਈ ਆ ਵੀਰ ਜੀ ਇਹ?
ਇਹ ਵੀ ਜੀ ਪੰਜਵਾਂ ਦਿਨ ਇਹਨੂੰ ਸੂਈ ਨੂੰ, ਕੱਟਾ ਦਿਖਾ ਦਿੰਦੇ ਆ।
ਤੇ ਕਿੰਨਾ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਤੇ ਬੋਲਾ ਨੌ ਲੀਟਰ ਆ ਤੇ ਦੁੱਧ ਇਹਨੇ ਬਾਰਾਂ ਕਿਲੋ ਦਿੰਦੀ ਆ।
ਅੱਛਾ,
ਮੈਂ ਤੁਹਾਨੂੰ ਬਹੁਤਾ ਨਹੀਂ ਕਹਿੰਦਾ, ਜਿਹੜਾ ਪਿਛਲੇ ਸੂਏ ਦਿੱਤਾ ਇਹਨੇ ਇੰਨਾ ਦਿੱਤਾ ਤੇ ਐਰਕਾ ਵੀ ਆਪਾਂ ਇੰਨੇ ਦੀ ਗਰੰਟੀ ਦੇਵਾਂਗੇ। ਕੋਈ ਵਧਾ ਲੇ, ਸੇਵਾ ਚੰਗੀ ਕਰ ਲੇ। ਤੇ ਸੂਆ ਵੀ ਜੀ ਦੂਸਰਾ ਵਾ ਪੱਕਾ।
ਸੂਆ ਕਿੰਨਵਾਂ ਜੇ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਕੱਦ ਕੁੱਦ ਬਹੁਤ ਵੱਡਾ ਵਾ,
ਕੱਦ ਕਾਠ ਪੱਖਾ ਜਵਾਨ ਹੈ ਜਿਹੜੀ ਪੂਰੀ।
ਬਹੁਤ ਵੱਡਾ ਵਾ। ਆਓ ਜੇ ਬੱਚਿਆਂ ਦਾ ਕਟਾ ਉਹ ਜਿਹਾ ਖਲੋਤਾ ਵਾ, ਕਿੱਡਾ ਵੱਡਾ ਮੱਝ ਆ।
ਹਾਂ, ਕੱਟਾ ਜਿਹਦੇ ਕੱਟਾ ਵੀ ਪੂਰਾ ਪਲਿਆ, ਪੂਰਾ ਜਵਾਨ ਆ ਜਿਹੜਾ ਕੱਟਾ ਵੀ। ਤਾਜ਼ਾ ਹੀ ਬੱਚਾ ਵਾ, ਤਰ੍ਹਾਂ ਕੂਲਾ ਬੱਚਾ ਹੈ। ਬਾਕੀ ਚੰਗੇ ਕੱਦ ਕਾਠ 'ਚ ਆ ਤੇ ਚੰਗੇ ਪਿੱਠ ਪੁੜੀ ਦੀ ਫੱਬਦੀ ਆ। ਚਲੋ ਜਿੰਨੀ ਵੀ ਹੈਗੀ ਹੈ, ਕੱਦ ਕੱਦ ਵਜਨ ਦੀ ਚੰਗੀ ਆ।
ਆਉਣ ਲੱਗੇ ਮੇਰੇ ਵੀਡੀਓ ਬਣਾਉਣ ਆਉਣ ਲੱਗੇ ਤੁਹਾਡੇ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਕਰਨ ਨੂੰ ਤੇ ਭਾਵੇਂ ਇਹਦਾ ਨੱਬੇ ਪਚਾਨਵੇਂ ਕਰੀ ਜਾਈਏ, ਪਚਾਸੀ ਦੇ ਦਾਂਗੇ ਮੱਝ।
ਹਾਂਜੀ, ਪਚਾਸੀ ਹਜ਼ਾਰ ਦੀ ਕੀ ਕਰਨੀ ਵਿੱਚ ਛੋਟ ਛਾਟ ਹੋਰ ਜਾਂ ਨੌ ਕਰਾਂ?
ਹਾਂਜੀ ਹਾਂਜੀ। ਤਿੰਨ ਹਜ਼ਾਰ ਹੀ ਛੱਡ ਦੇਣੇ, ਬਿਆਸੀ ਦੇ ਦੇਣਾ, ਉਹ 'ਚ ਮਾਨਤਾਨ ਕਰ ਦਾਂਗੇ।
ਬਿਆਸੀ ਦੀ।
ਮੱਝ ਜਿਹੜਾ ਇੱਥੇ ਆਣ ਕੇ ਵੇਖੂਗਾ ਨਾ, ਮੋਢੇ ਮੋਢੇ ਮੱਝ ਆਊਗੀ।
ਹਾਂਜੀ। ਬਾਕੀ ਇਹ ਆ ਵੀ ਚਲੋ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਨਾਲ ਕੱਦ ਕਾਠ ਪਿੱਠ ਪੁੜੇ ਦਾ ਮੁੱਲ ਵੀ ਆ, ਸੋਹਣੀ ਫੱਬਦੀ ਆ।
ਕੱਦ ਵੀ ਬੜਾ ਵਾ ਤੇ ਜਾਤ ਜ਼ਾਤ ਦੀ ਹੈ, ਚੰਗੀ ਆ।
ਚਲੋ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜੇ ਝੋਟੀ,
ਹਾਂਜੀ ਹਾਂਜੀ। ਇਹ ਵੀ ਦੂਜੇ ਸੂਏ ਦੇ ਵੀਰ ਜੀ ਝੋਟੀ।
ਦੂਸਰਾ ਸੂਆ ਇਹ ਵੀ ਜਿਹੜਾ ਕਹਿੰਦੇ, ਇਹ ਵੀ ਥੱਲੇ ਫੱਬਦੀ ਆ।
ਹਾਂਜੀ ਹਾਂਜੀ,
ਚਲੋ ਹਾਂ, ਦੇਖ ਸਕਦੇ ਜੀ।
ਬਹੁਤ ਚੰਗੀ ਝੋਟੀ, ਇਹ ਵੀ ਤਾਜੀ ਸੂਈ ਹੈ ਬਿਲਕੁਲ। ਆ ਵੇਖੋ ਭਲਾ ਭਲਾ ਮਾਰੇ ਮੋਟੀਆਂ ਹੋਈਆਂ।
ਕਿ ਕਿੰਨੇ ਦਿਨਾਂ ਦੀ ਸੂਈ ਜੇ?
ਇਹ ਵੀਰ ਜੀ ਇਹਨੂੰ ਵੀ ਤੁਸੀਂ ਪੰਜਵਾਂ ਛੇਵਾਂ ਦਿਨ ਹੀ ਲਾ ਲਓ, ਇਹ ਕੱਟਾ ਹੀ ਇਹਦਾ, ਕੱਟੀ ਸੱਚ ਜੀ।
ਠੀਕ ਆ, ਇਹਦਾ ਵੀ ਦਿਖਾਈ ਦਈਏ।
ਹਾਂਜੀ ਹਾਂਜੀ, ਦਿਖਾ ਦਿਓ।
ਆਹ ਕੱਟੀ ਖਲੋਤੀ ਜੀ ਜਿਹੜੀ,
ਹਾਂ ਹਾਂਜੀ, ਹਾਂ ਕੱਟੀ ਹੈ,
ਆਹ ਕੱਟੀ ਖਲੋਤੀ ਜਿਹੜੀ, ਇਹ ਵੀ ਤਾਜ਼ਾ ਹੀ ਆ ਬੱਚਾ। ਆ ਜਾ ਲੈ ਆਓ ਫਿਰ।
ਬੜੀ ਮੈਂ ਚੰਗੀ ਹੈ, ਦੁੱਧ ਇਹ ਵੀ ਨੌ ਕਿਲੋ ਦੇ ਦੂ।
ਹਾਂ, ਦੇਖ ਸਕਦੇ ਜੀ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ, ਉਧਰ ਨੂੰ ਕਰਿਓ ਵੀਰ ਜੀ ਇੱਕ ਵਾਰੀ। ਥੱਲਿਓਂ ਚੰਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ, ਚੰਗੇ ਗੈਪ ਤੇ ਥਣ ਲੱਗਾ ਤੇ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਚੰਗੀਆਂ ਵਾ। ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ ਹਾਂਜੀ, ਇਹ ਵੀਰ ਜੀ ਬਾਰਾਂ ਕਿਲੋ ਦੇ ਜਾਊ ਦੁੱਧ ਵੀ।
ਹੁਣ ਕਿੰਨਾ ਤਿਆਰ ਆ?
ਹੁਣ ਵੀ ਦੇ ਥੱਲੇ ਨੌ ਕਿਲੋ ਤਿਆਰ ਆ ਦੁੱਧ।
ਅੱਛਾ, ਇਹਦੇ ਕੋਲ ਵੀ ਨੌ ਲੀਟਰ ਤਿਆਰ ਆ ਜਿਹੜਾ।
ਹਾਂਜੀ ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਵੇਖੋ ਚੌਵਾਂ ਨੁਕਰਾਂ ਦੇ ਥਣ ਲੱਗੇ ਆ ਪੀਲੇ ਦੇ ਪਾਵੇ ਵਾਂਗੂ।
ਹਾਂਜੀ।
ਮੈਂ ਬਹੁਤ ਇਹ ਵੀ ਯਾਦ ਕਰਦੀ ਆ। ਇਹ ਮੁੱਲ ਇਹਦਾ ਅੱਸੀ ਹਜ਼ਾਰ ਆ, ਤਿੰਨ ਹਜ਼ਾਰ ਛੱਡ ਦਾਂਗੇ, ਸਤੱਤਰ ਹਜ਼ਾਰ ਦੀ ਮੱਝ ਦੇ ਦਾਂਗੇ।
ਅੱਛਾ ਅੱਛਾ, ਇਹ ਦੇ ਦੇਣੀ ਸਤੱਤਰ ਹਜ਼ਾਰ ਦੀ ਹੈ ਨਾ?
ਹਾਂਜੀ ਹਾਂਜੀ, ਛਿਹੱਤਰ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵਿੱਚ।
ਛਿਹੱਤਰ ਦੀ। ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਬਹੁਤ ਚੰਗੀ
ਹਾਂ, ਇੱਕ ਵਾਰੀ ਹਵਾਨਾ ਇਹਦਾ ਫਿਰ ਤੋਂ ਦੇਖ ਸਕਦੇ ਜੀ। ਹੁਣ ਗਾਂ ਇੱਕ ਰਹਿ ਗਈ ਆ ਗੱਭਣ, ਉਹ ਵੀ ਤੁਹਾਨੂੰ ਦਿਖਾ ਦਈਏ। ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ। ਵੈੜ ਨੇ ਨਾ ਆਪਣੇ ਰਿਸ਼ਤੇਦਾਰਾਂ ਕੋ ਆਈ ਆ, ਚਾਚਾ ਜੀ ਦੀ ਬੇਟੀ ਕੋ ਆਈ ਆ, ਭੈਣ ਕੋ ਆਈ ਆ, ਤੇ ਰਾਤੀ ਲਈ ਆ ਜੇ।
ਅੱਛਾ, ਠੀਕ ਆ। ਠੀਕ ਆ।
ਉਹ ਵੀ ਉਹਨਾਂ ਮੈਨੂੰ ਫੋਨ ਕੀਤਾ ਵੀ ਇੰਨੇ ਕੁ ਪੈਸੇ ਲੱਗਦੇ, ਤੇ ਮੈਂ ਕਿਹਾ ਤੁਸੀਂ ਮੈਨੂੰ ਦੇ ਦਿਓ, ਕੋਈ ਗੱਲ ਨਹੀਂ।
ਠੀਕ ਆ।
ਤੇ ਦੁੱਧ ਇਹਨੇ ਸਤਾਰਾਂ ਅਠਾਰਾਂ ਕਿਲੋ ਉਹਨਾਂ ਕੋਲ ਕੱਢਿਆ ਵਾ, ਪਹਿਲੇ ਇੱਕ ਦੂਜੇ ਸੂਏ ਆ, ਹਜੇ ਇਹਦੇ ਬਾਰਾਂ ਤੇਰਾਂ ਦਿਨ ਪਏ ਵੈੜ ਦੇ।
ਅੱਛਾ ਅੱਛਾ, ਤੇ ਐਰਕੇ ਕਿੱਦਾਂ ਕਰੀ ਜਾਊ?
ਐਰਕਾ ਵੇਖੋ ਇੰਨਾ ਸਤਾਰਾਂ ਅਠਾਰਾਂ ਕਿਲੋ ਦੇ ਜੋ ਵਧੀਆ ਠੀਕ ਹੈ। ਚਲੋ ਬਾਕੀ ਮੌਸਮ ਚੰਗਾ, ਵੱਧ ਵੀ ਦੇ ਸਕਦੀ ਆ।
ਤੋਰ ਅਜੇ ਕੋਈ ਦਸ ਦਿਨ ਲੈ ਜਾਣੀ ਇਹਨੇ ਹਨਾ?
ਹਾਂਜੀ ਹਾਂਜੀ, ਠੰਡੀ ਠੁੰਡੀ ਹੈ, ਇਹੋ ਜਿਹੀ ਨਹੀਂ ਆ। ਵੇਖੋ ਬਹੁਤ ਚੰਗੀ, ਥਾਂ ਤੋਂ ਨਹੀਂ ਢਿੱਲਾਂ ਢੁੱਲਾਂ ਬੜੀਆਂ।
ਚਲੋ ਲੈ ਜਾ ਫਿਰ। ਬਾਕੀ ਇਹ ਆ ਵੀ ਕ੍ਰੋਸ ਪੰਚ ਆ, ਕੱਦ ਕਾਠ ਦੀ ਚੰਗੀ ਆ।
ਹਾਂਜੀ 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 ਹਾਂਜੀ, ਚੰਗੀ ਹੈ, ਸੋਹਣੀ ਹੈ ਜਿੰਨੀ ਹੈਗੀ ਵੈੜ।
ਨਾਲ ਹੀ ਬੰਦੀ ਫੋਟੋ।
ਬਾਕੀ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤਾਂ। ਤੇ ਇਹਦਾ ਫਿਰ ਮੁੱਲ
ਮੁੱਲ ਵੀ ਜੀ ਇਹੋ ਜਿਹੀਆਂ ਵੱਛੀਆਂ ਦੇ ਪਚਵੰਜਾ ਪਚਵੰਜਾ ਦੇ ਵੇਚਦੀਆਂ, ਚਲੋ ਦਸ ਦਿਨ ਕਿਸੇ ਨੇ ਸਾਂਭਣੀ ਆ, ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਮਾਨ ਤਾਨ ਕਰ ਦਾਂਗੇ ਵਿੱਚ ਬਾਕੀ।
ਅੱਛਾ, ਚਲੋ ਬਾਕੀ ਇਹ ਵੀ ਕੋਈ ਫੋਨ ਲਾਵੇ ਇੱਕ ਵਾਰੀ, ਮਾਨ ਤਾਨ ਮੌਕੇ ਤੇ ਕਰ ਦੋਗੇ।
ਹਾਂਜੀ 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 ਕਰ ਦਾਂਗੇ ਮਾਨ ਤਾਨ। ਹਾਂਜੀ ਹਾਂਜੀ, ਵੱਛੀਆਂ ਤੁਹਾਨੂੰ ਪਤਾ ਉਦਾਂ ਵੀ ਗੱਭਣਾ ਗੁੱਭਣਾ ਗੱਡੀ ਗੁੱਡੀ ਵਾਲੇ ਪਾ ਲੈਂਦੇ ਆ, ਵੱਛੀ ਚੰਗੀ ਆ।
ਹਾਂਜੀ ਹਾਂਜੀ, ਠੀਕ ਆ। ਤੇ ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਆਪਣੀ ਆਣ ਕੇ ਤਸੱਲੀ ਕਰੋ, ਜਿਹਨੇ ਆਨਲਾਈਨ ਮੰਗਾ ਲਈ ਉਹ ਸਾਡੀ ਗਰੰਟੀ ਹੋਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਇਹ ਆ ਵੀ ਚਲੋ ਆਪਣੀ ਸਮਝਣਾ ਵੇਖ ਕੇ ਇੱਥੇ ਆ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।